ਚੌਵੀ ਫਰਵਰੀ ਨੂੰ ਵਿਸ਼ਵ ਭਰ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਉਤਸਵ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਫਿਲੌਰ ਵਿਖੇ ਤੇਈ ਫਰਵਰੀ ਨੂੰ ਕੱਢੀ ਜਾਣ ਵਾਲੀ ਵਿਸ਼ਾਲ ਸ਼ੋਭਾ ਯਾਤਰਾ ਸੰਬੰਧੀ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ, ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ, ਰਾਮਗੜ੍ਹ, ਨੰਗਲ ਅਤੇ ਸਬ ਡਿਵੀਜ਼ਨ ਦੀਆਂ ਕਮੇਟੀਆਂ ਦੀ ਇੱਕ ਅਹਿਮ ਮੀਟਿੰਗ ਤਹਿਸੀਲਦਾਰ ਫਿਲੌਰ ਸਪਨਦੀਪ ਕੌਰ ਅਤੇ ਹੋਰਨਾਂ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਕੀਤੀ ਗਈ। ਇਸ ਮੌਕੇ ਤੇ ਤਹਿਸੀਲਦਾਰ ਸਪਨਦੀਪ ਕੌਰ ਨੇ ਪ੍ਰਬੰਧਕਾਂ ਨੂੰ ਸ਼ੋਭਾ ਯਾਤਰਾ ਦੌਰਾਨ ਪੇਸ਼ ਆਉਣ ਵਾਲੀਆਂ ਮੁਸ਼ਕਲਾਂ ਸੁਣੀਆਂ ਅਤੇ ਸਾਰੇ ਅਧਿਕਾਰੀਆਂ ਨੂੰ ਹਦਾਇਤ ਦਿੱਤੀਆਂ ਕਿ ਉਹ ਆਪਣੀਆਂ ਕਮੇਟੀਆਂ ਵੱਲੋਂ ਦੱਸੇ ਸਾਰੇ ਕੰਮਾਂ ਨੂੰ ਤੁਰੰਤ ਮੁਕੰਮਲ ਕਰਕੇ ਤੁਰੰਤ ਰਿਪੋਰਟ ਕਰਨ ਅਤੇ ਅਗਲੀ ਮੀਟਿੰਗ ਤੋਂ ਪਹਿਲਾਂ ਪਹਿਲਾਂ ਕਮੇਟੀਆਂ ਵੱਲੋਂ ਸੰਤੁਸ਼ਟੀ ਦਾ ਭਰੋਸਾ ਹਾਸਲ ਕਰਨ। ਪ੍ਰਬੰਧਕਾਂ ਨੇ ਕਿਹਾ ਕਿ ਉਨ੍ਹਾਂ ਨੇ ਆਪਣੀਆਂ ਮੁਸ਼ਕਲਾਂ ਸੰਬੰਧੀ ਪ੍ਰਸ਼ਾਸਨ ਨੂੰ ਦੱਸ ਦਿੱਤਾ ਹੈ ਤਾਂ ਜੋ ਤੇਈ ਫਰਵਰੀ ਨੂੰ ਸ਼ੋਭਾ ਯਾਤਰਾ ਦੌਰਾਨ ਸੰਗਤਾਂ ਨੂੰ ਕੋਈ ਮੁਸ਼ਕਲ ਪੇਸ਼ ਨਾ ਆ ਸਕੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਜੀ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਉਤਸਵ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ। ਅੱਜ ਸਮੂਹ ਕਮੇਟੀਆਂ ਦੀ ਮੀਟਿੰਗ ਜਿਹੜੀ ਪ੍ਰਸ਼ਾਸਨ ਨਾਲ ਹੋਈ ਸੀ, ਇਹਨਾਂ ਦੇ ਪ੍ਰਧਾਨਗੀ ਹੈ ਤਹਿਸੀਲਦਾਰ ਸਾਹਿਬ ਨੇ ਕੀਤੀ ਆ। ਤੇ ਸਾਡੇ ਵੱਖ-ਵੱਖ ਮਹਿਕਮੇ ਤੋਂ ਜਿਹੜੇ ਅਫਸਰ ਸਾਹਿਬਾਨ ਆਏ ਸੀ, ਜਿਹੜੀਆਂ ਸਾਨੂੰ ਪਿਛਲੇ ਸਾਲ ਪ੍ਰੋਬਲਮਾਂ ਆਉਂਦੀਆਂ ਜਾਂ ਪਿਛਲੇ ਸਾਲ ਕੰਮ ਕਰਨੇ ਹੁੰਦੇ ਆ, ਉਹ ਸਾਰੇ ਉਸ ਨੇ ਨੋਟਿਸ ਲਿਆ ਦਿੰਦੇ ਆ। ਮੇਨ ਜਿਹੜਾ ਸਾਡਾ ਮੁੱਦਾ ਇਹ ਰਿਹਾ ਇੱਕ ਪੁਲਿਸ ਪ੍ਰਸ਼ਾਸਨ ਦਾ ਉਹ ਤੇ ਦੂਜਾ ਜਿਹੜਾ ਬਿਜਲੀ ਬੋਰਡ ਵਾਲਿਆਂ ਦਾ। ਤੋਂ ਅਸੀਂ ਬਿਜਲੀ ਬੋਰਡ ਦੇ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਜੋ ਵੀ ਸਲਾਹਾਂ ਦਿੱਤੀਆਂ ਵਾ, ਅਸੀਂ ਉਹਨਾਂ ਨੂੰ ਗਾਈਡ ਵੀ ਕਰਾਂਗੇ ਤੇ ਸਾਰਾ ਜੋ ਵੀ ਸਾਨੂੰ ਪੂਰੀ ਉਮੀਦ ਆ ਕਿ ਜਿਹੜਾ ਇਹ ਅਗਲੀ ਮੀਟਿੰਗ ਤੱਕ ਜਿਹੜਾ ਆ ਇਹ ਸਾਰਾ ਜਿਹੜਾ ਪ੍ਰੋਗਰਾਮ ਆ ਉਹ ਠੀਕ ਠਾਕ ਹੋ ਜਾਊਗਾ।
ਤਾਂ ਕੀ ਅੱਜ ਦਾ ਵਿਸ਼ਾ ਸੀ, ਮੀਟਿੰਗ ਹੋਈ ਅੱਜ ਤੁਹਾਡੀ?
ਅ, ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਅ, ਜਯੰਤੀ ਦੇ ਸੰਬੰਧ ਵਿੱਚ ਜੋ ਸ਼ੋਭਾ ਯਾਤਰਾ ਫਿਲੌਰ ਦੇ ਵਿੱਚ ਅ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਹੁੰਦੀ ਹੋਈ ਨਿਕਲਣੀ ਹੈ, ਉਹਦੇ ਸੰਬੰਧ ਵਿੱਚ ਸਾਰੇ ਪ੍ਰਸ਼ਾਸਨ ਅਤੇ ਸੰਬੰਧਿਤ ਕਮੇਟੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਪ੍ਰਸ਼ਾਸਨ ਦੇ ਨਾਲ ਰਿਲੇਟਡ ਜੋ ਵੀ ਵੱਖਰੇ ਵੱਖਰੇ ਵਿਭਾਗ ਨੇ, ਉਹਨਾਂ ਨੂੰ ਇਹ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਆਪਣੀ ਰਿਲੇਟਡ ਡਿਊਟੀ ਜੋ ਉਹਨਾਂ ਨੂੰ ਦਿੱਤੀ ਗਈ ਹੈ, ਕੰ- ਅ, ਜਿੱਦਾਂ ਕਿ ਟ੍ਰੈਫਿਕ ਦੇ ਨਾਲ ਰਿਲੇਟਡ ਜਾਂ ਸੜਕਾਂ, ਨਾਲੀਆਂ, ਗਲੀਆਂ ਦੇ ਨਾਲ ਰਿਲੇਟਡ, ਇਹ ਸਾਰੀਆਂ ਡਿਊਟੀਆਂ ਤਨਦੇਹੀ ਦੇ ਨਾਲ ਨਿਭਾਉਣਗੇ।
ਹੂੰ।
ਇਸ ਸੰਬੰਧੀ ਇੱਕ ਮੀਟਿੰਗ ਅਸੀਂ ਦੁਬਾਰਾ ਸਾਰਿਆਂ ਦੇ ਨਾਲ ਤੇਈ ਤਰੀਕ ਤੋਂ ਪਹਿਲਾਂ ਐਸਡੀਐਮ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਕਰਾਂਗੇ।